ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਕਾਂਡ ਚਾਰ। ਰੌਨ ਗੱਲਾਂ ਗੱਲਾਂ ਵਿੱਚ ਮੈਨੂੰ ਬਹੁਤ ਵਾਰ ਆਖ ਚੁੱਕਿਆ ਸੀ ਕਿ ਉਸ ਦੇ ਮਨ ਉੱਤੇ ਇੱਕ ਬਹੁਤ ਵੱਡਾ ਭਾਰ ਸੀ। ਮੇਰੇ ਪੁੱਛਣ ਤੇ ਉਹ ਦੱਸਦਾ ਨਹੀਂ ਸੀ ਕਿ ਉਹ ਕੀ ਸੀ। ਬਸ ਇਹੋ ਆਖਦਾ, ਵਕਤ ਆਉਣ ਉੱਤੇ ਤੈਨੂੰ ਮੈਂ ਜ਼ਰੂਰ ਦੱਸਾਂਗਾ। ਤੇ ਉਹ ਕਈ ਵਾਰ ਇਹ ਵੀ ਆਖਦਾ, ਉਸੇ ਭਾਰ ਕਰਕੇ ਕਈ ਵਾਰ ਮੈਨੂੰ ਆਪਣੇ ਆਪ ਨੂੰ ਮਾਰਨ ਨੂੰ ਦਿਲ ਕਰ ਆਉਂਦਾ ਹੈ। ਬਥੇਰਾ ਜ਼ੋਰ ਪਾ ਕੇ ਮੈਂ ਉਸ ਨੂੰ ਪੁੱਛਦਾ ਕਿ ਉਹ ਭਾਰ ਕੀ ਸੀ, ਪਰ ਉਹ ਹਮੇਸ਼ਾ ਮੈਨੂੰ ਟਾਲ ਜਾਂਦਾ। ਰੌਨ ਅਤੇ ਮੈਂ ਰੋਜ਼ ਸੈਰ ਨੂੰ ਜਾਂਦੇ। ਅਸੀਂ ਕਦੇ ਰਾਜਨੀਤੀ ਨੂੰ ਲੈ ਕੇ ਆਪਸ ਵਿੱਚ ਖੈਬੜ ਪੈਂਦੇ, ਫਿਰ ਆਪ ਹੀ ਆਖਣ ਲੱਗ ਪੈਂਦੇ ਕਿ ਰਾਜਨੀਤਿਕ ਪਾਰਟੀਆਂ ਵਾਲੇ ਸਭ ਰਲੇ ਹੁੰਦੇ ਨੇ, ਪਰ ਲੋਕ ਆਪੋ ਵਿੱਚ ਵੰਡ ਜਾਂਦੇ ਨੇ, ਇਸ ਕਰਕੇ ਇਹਨਾਂ ਖਾਤਰ ਬਹਿਸ ਵਿੱਚ ਪੈਣਾ ਹੀ ਗਲਤ। ਪਹਿਲਾਂ ਉਹ ਡੈਮੋਕ੍ਰੈਟਿਕ ਦੇ ਝੰਡੇ ਚੋਣਾਂ ਵੇਲੇ ਆਪਣੇ ਟਾਊਨ ਹੋਮ ਉੱਤੇ ਲਾ ਦਿੰਦਾ ਸੀ, ਪਰ ਫਿਰ ਉਹ ਹਟ ਗਿਆ ਜਦੋਂ ਉਸ ਨੂੰ ਉਸ ਦੀ ਪਾਰਟੀ ਦੇ ਕਈ ਵੱਡੇ ਲੀਡਰਾਂ ਦੇ ਘਪਲੇ ਬਾਰੇ ਪਤਾ ਲੱਗ ਗਿਆ ਅਤੇ ਉਸਨੇ ਅਹਿਸਾਸ ਕੀਤਾ ਕਿ ਉਸ ਦੇ ਚਹੇਤੇ ਡੈਮੋਕ੍ਰੈਟਿਕ ਕਿਵੇਂ ਭ੍ਰਿਸ਼ਟਾਚਾਰੀ ਵੱਲ ਵਧ ਰਹੇ ਸਨ। ਮੈਂ ਕਿਉਂਕਿ ਲਿਬਰਟੇਰੀਅਨ ਸੀ, ਜਿਸ ਕਰਕੇ ਮੈਂ ਜ਼ਿਆਦਾਤਰ ਡੈਮੋਕ੍ਰੇਟ ਅਤੇ ਰਿਪਬਲਿਕਨ ਨੂੰ ਨਿੰਦਦਾ ਰਹਿੰਦਾ ਸੀ। ਇੱਕ ਵਕਤ ਆ ਗਿਆ ਕਿ ਰੌਨ ਮੇਰੇ ਵਾਂਗ ਹੀ ਸੋਚਣ ਲੱਗ ਪਿਆ ਸੀ। ਉਹਦੀ ਸੋਚ ਕਈ ਵਾਰ ਮੇਰੀ ਸੋਚ ਨਾਲ ਹੁਣ ਮਿਲਣ ਵੀ ਲੱਗ ਪਈ ਸੀ ਤੇ ਉਹ ਅਕਸਰ ਆਖਣ ਲੱਗ ਪੈਂਦਾ, ਆਪਾਂ ਜ਼ਿਆਦਾ ਗੁਆਂਢੀਆਂ ਵਾਂਗ ਰਹੇ ਹਾਂ, ਪਰ ਆਪਾਂ ਨੂੰ ਦੋਸਤਾਂ ਵਾਂਗ ਰਹਿਣਾ ਚਾਹੀਦਾ ਸੀ ਇਸ ਰਾਜਨੀਤੀ ਨੂੰ ਭੁਲਾ ਕੇ। ਮੈਨੂੰ ਹੁਣ ਕਈ ਵਾਰ ਲੱਗਦਾ ਕਿ ਬੰਦੇ ਨੂੰ ਇੱਕ ਰਾਜਨੀਤਿਕ ਪਾਰਟੀ ਦਾ ਗੁਲਾਮ ਬਣ ਕੇ ਨਹੀਂ ਰਹਿਣਾ ਚਾਹੀਦਾ। ਮੈਂ ਜਦੋਂ ਮੋੜ ਕੇ ਉਸ ਨੂੰ ਆਖਦਾ, ਓ ਰੌਨ, ਉਹ ਮੈਂ ਤਾਂ ਕੋਈ ਪਿਛਲੇ ਦਸ ਬਾਰਾਂ ਸਾਲਾਂ ਤੋਂ ਤੈਨੂੰ ਦੋਸਤ ਹੀ ਮੰਨਦਾ ਆਇਆ ਹਾਂ ਤੇ ਤੇਰੀ ਡੈਮੋਕ੍ਰੈਟਿਕਾਂ ਪ੍ਰਤੀ ਹਮਦਰਦੀ ਮੈਨੂੰ ਕਦੇ ਨਹੀਂ ਚੁੱਭੀ। ਮੈਂ ਤਾਂ ਇਹੋ ਸੋਚਦਾ ਰਿਹਾ ਕਿ ਰੌਨ ਬਸ ਮੇਰੇ ਨਾਲ ਸਹਿਮਤ ਨਹੀਂ। ਤਦ ਉਹ ਆਖਦਾ, ਇਹ ਮੇਰੀ ਗਲਤੀ ਸੀ ਕਿ ਮੈਂ ਤੇਰੀ ਦੋਸਤੀ ਦੇ ਨਿੱਘ ਨੂੰ ਗੁਆਂਢੀ ਦੇ ਰਿਸ਼ਤੇ ਤੀਕ ਹੀ ਰੱਖਦਾ ਆਇਆ ਸੀ ਜਾਂ ਰਾਜਨੀਤੀ ਪ੍ਰਤੀ ਕਈ ਵਾਰ ਬਹੁਤ ਸਖਤ ਵੀ ਹੁੰਦਾ ਰਿਹਾ ਸੀ, ਪਰ ਹੁਣ ਨਹੀਂ। ਮੈਂ ਤਾਂ ਪਿਛਲੇ ਪੰਜ ਕੁ ਸਾਲਾਂ ਤੋਂ ਤੈਨੂੰ ਆਪਣਾ ਪਿਆਰਾ ਮਿੱਤਰ ਸਮਝਣ ਲੱਗ ਪਿਆ। ਇੱਕ ਵਾਰ ਮੈਨੂੰ ਵਿੱਕੀ ਆਖਣ ਲੱਗੀ ਕਿ ਆਹ ਕੀ ਬਲਰਾਜ ਨੂੰ ਰੋਜ਼ ਸੱਦ ਲੈਂਦਾ, ਉਹ ਵੀ ਵਿਹਲੜ ਹੈ ਤੇ ਤੂੰ ਵੀ। ਮੈਂ ਬੁਰੀ ਕੀਤੀ ਉਸ ਦਿਨ ਵਿੱਕੀ ਨਾਲ। ਉਸ ਦਿਨ ਉਹ ਮੇਰੇ ਨਾਲ ਤਕਰੀਬਨ ਦਿਨ ਨਹੀਂ ਬੋਲੀ ਤੇ ਮੈਂ ਵੀ ਨਹੀਂ ਬੁਲਾਈ। ਰੌਨ, ਉਹ ਵਿੱਕੀ ਦਾ ਸੁਭਾਅ ਗੰਭੀਰ ਸੀ, ਮਤਲਬ ਜ਼ਰਾ ਸੀਮਤ ਸੀ ਉਹ, ਪਰ ਮੇਰਾ ਖਿਆਲ ਹੈ ਕਿ ਉਹ ਮਨ ਵਿੱਚ ਕੁਝ ਨਹੀਂ ਸੀ ਰੱਖਦੀ। ਮੈਂ ਆਪਣੇ ਤਜਰਬੇ ਨੂੰ ਅੱਗੇ ਰੱਖਦਿਆਂ ਉਹਨੂੰ ਆਖਿਆ, ਓਏ ਨਹੀਂ, ਤੂੰ ਵੀ ਭੋਲੇ ਦਾ ਭੋਲਾ ਰਿਹਾ। ਓਏ ਔਰਤ, ਚੱਲ ਛੱਡ, ਆ ਤੇਰੀ ਪਤਨੀ ਉਂਝ ਮਲਾਪੜੀ ਬਹੁਤ ਸੀ। ਹਾਂ, ਮੈਂ ਆਖਦਾ। ਅਸੀਂ ਇਸ ਉਮਰ ਵਿੱਚ ਉਸ ਮੰਜ਼ਰ ਤੇ ਪੁੱਜ ਗਏ ਸੀ ਕਿ ਸਾਨੂੰ ਇਹੋ ਲੱਗਦਾ ਸੀ ਕਿ ਦੁਨੀਆ ਵਿੱਚ ਜੇ ਕੋਈ ਸਾਡੇ ਪ੍ਰਤੀ ਸੁਹਿਰਦ ਸੀ ਤਦੋਂ ਅਸੀਂ ਦੋਨੋਂ ਆਪ ਹੀ ਸੀ। ਮੈਂ ਜੇ ਕਦੇ ਆਪਣੇ ਪੁੱਤਰ ਦੇ ਰੁਝੇਵਿਆਂ ਤੇ ਉਸ ਦੀ ਆਪਣੇ ਪ੍ਰਤੀ ਬੇਰੁਖੀ ਦੀ ਉਸ ਨਾਲ ਗੱਲ ਕਰਦਾ, ਤਦੋਂ ਸਾਡੇ ਰਿਸ਼ਤੇ ਨੂੰ ਬਰਕਰਾਰ ਰੱਖਣ ਲਈ ਆਖਦਾ, ਐਸ ਉਮਰ ਵਿੱਚ ਜਵਾਨਾਂ ਵਾਂਗ ਜਜ਼ਬਾਤੀ ਨਾ ਹੋ ਬਲਰਾ। ਆਪਣੇ ਦਿਨ ਯਾਦ ਕਰ ਜਦੋਂ ਤਰ੍ਹਾਂ ਤਰ੍ਹਾਂ ਦੇ ਝਮੇਲੇ ਦੇਰ ਦੇਰ ਤੀਕ ਸਾਨੂੰ ਆਪਣੇ ਮਾਂ ਪਿਓ ਨੂੰ ਯਾਦ ਆਉਣ ਹੀ ਨਹੀਂ ਸੀ ਦਿੰਦੇ। ਤੇਰੇ ਪੁੱਤਰ ਦੇ ਅੰਦਰ ਤੇਰੇ ਪ੍ਰਤੀ ਪਿਆਰ ਕਾਇਮ ਹੈ। ਤੈਨੂੰ ਇੱਕ ਮਿਸਾਲ ਦਿੰਦਾ। ਜੈਨਟ ਆਪਣੇ ਬੁਆਏਫਰੈਂਡ ਜੋ ਬਾਅਦ ਵਿੱਚ ਜੇਲ੍ਹ ਚਲਾ ਗਿਆ ਸੀ ਨਾਲ ਇਕੱਲੀ ਰਹਿੰਦੀ ਸੀ। ਮੈਨੂੰ ਉਹ ਤਕਰੀਬਨ ਹਰ ਹਫ਼ਤੇ ਫੋਨ ਕਰਦੀ ਸੀ, ਪਰ ਇੱਕ ਵਾਰ ਕਾਫੀ ਵਕਤ ਲੰਘ ਗਿਆ ਤੇ ਉਸਨੇ ਫੋਨ ਨਾ ਕੀਤਾ। ਮੈਂ ਖੁਦ ਹੀ ਉਹਨੂੰ ਫੋਨ ਕੀਤਾ। ਉਹ ਬੋਲੀ, ਡੈਡ, ਤੂੰ ਹਮੇਸ਼ਾ ਮੇਰੇ ਦਿਲ ਵਿੱਚ ਹੈ, ਭਾਵੇਂ ਤੈਨੂੰ ਲੱਗਦਾ ਹੋਵੇ ਕਿ ਮੈਂ ਦੂਰੀ ਤੇ ਤੈਨੂੰ ਯਾਦ ਨਹੀਂ ਕਰਦੀ, ਤੈਨੂੰ ਮੈਂ ਰੋਜ਼ ਯਾਦ ਕਰਦੀ ਹਾਂ। ਮੈਂ ਸੋਚਦੀ ਹੁੰਦੀ ਹਾਂ ਕਿ ਹੁਣ ਤੂੰ ਪੜ੍ਹਾ ਰਿਹਾ ਹੋਣਾ, ਹੁਣ ਵਿੱਕੀ ਅਤੇ ਤੂੰ ਚਾਹ ਪੀਂਦੇ ਹੋਵੋਗੇ। ਉਸ ਦਿਨ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਨਵੀਂ ਪੀੜ੍ਹੀ ਆਪਣੇ ਨਾਲ ਜੁੜੀ ਹੋਈ ਤਾਂ ਹੈ, ਪਰ ਇਹਨਾਂ ਦਾ ਵਤੀਰਾ ਆਪਣੇ ਨਾਲੋਂ ਵੱਖ ਹੈ। ਮਾਪਿਆਂ ਨੂੰ ਮਿਲਣ ਲਈ ਆਪਣਾ ਤਾਂ ਕਦੇ ਦਿਲ ਬਹੁਤ ਉੱਧਰ ਜਿਹਾ ਕਰਦਾ ਸੀ, ਪਰ ਇਹ ਨਵੀਂ ਪੀੜ੍ਹੀ ਸ਼ਾਇਦ ਆਪਣੇ ਵਾਂਗ ਨਹੀਂ ਸੋਚਦੀ। ਜਦੋਂ ਤੂੰ ਆਪਣੇ ਪੁੱਤਰ ਦੇ ਕਾਫੀ ਦੇਰ ਫੋਨ ਨਾ ਆਉਣ ਤੇ ਉਦਾਸ ਹੁੰਦਾ, ਮੈਨੂੰ ਤੇਰੇ ਚਿਹਰੇ ਤੋਂ ਪਤਾ ਲੱਗ ਜਾਂਦਾ ਤੂੰ ਇੰਜ ਨਾ ਸੋਚ ਹੁਣ। ਮੈਨੂੰ ਉਸ ਦੀਆਂ ਗੱਲਾਂ ਕੁਝ ਧਰਵਾਸ ਦਿੰਦੀਆਂ, ਪਰ ਕਿਤੇ ਨਾ ਕਿਤੇ ਮੇਰੇ ਮਨ ਵਿੱਚ ਇਹ ਰਹਿੰਦਾ ਕਿ ਕੀ ਮੇਰੇ ਵੀਰ ਰਾਜ ਨੂੰ ਮੇਰੀ ਯਾਦ ਹੀ ਨਹੀਂ ਆਉਂਦੀ ਕਿ ਦੋ ਮਿੰਟ ਲਈ ਕਿ ਉਹ ਮੈਨੂੰ ਫੋਨ ਹੀ ਕਰ ਸਕੇ। ਪਰ ਰੌਣ ਦੀਆਂ ਗੱਲਾਂ ਨਾਲ ਮਨ ਟਿਕ ਜਾਂਦਾ। ਫਿਰ ਜਦੋਂ ਵੀਰ ਰਾਜ ਫੋਨ ਕਰਦਾ ਤਦ ਮੇਰਾ ਦਿਲ ਕਰਦਾ ਕਿ ਮੈਂ ਉਸ ਨੂੰ ਪੁੱਛਾਂ ਕਿ ਇੰਨਾ ਕੀ ਵੱਡਾ ਰੁਝੇਵਾਂ ਹੈ ਕਿ ਪਿਓ ਲਈ ਕੁਝ ਮਿੰਟ ਨਹੀਂ ਕੱਢ ਸਕਦਾ। ਪਰ ਉਸ ਦੀਆਂ ਗੱਲਾਂ ਤੇ ਮਜਬੂਰੀਆਂ ਮੇਰੇ ਅੰਦਰ ਭਰੇ ਗਿਲੇ ਨੂੰ ਹਲਕਾ ਕਰ ਦਿੰਦੀਆਂ। ਭਾਵੇਂ ਰੌਣ ਮੈਨੂੰ ਸਮਝਾਉਂਦਾ ਸੀ, ਪਰ ਉਹ ਆਪ ਵੀ ਕਈ ਵਾਰ ਮੇਰੇ ਵਾਂਗ ਹੀ ਉਦਾਸ ਹੋ ਜਾਂਦਾ। ਜਦੋਂ ਹਫ਼ਤਾ ਭਰ ਜੈਨਟ ਉਸ ਨੂੰ ਮਿਲਣ ਨਾ ਆ ਸਕਦੀ, ਉਦੋਂ ਮੈਂ ਉਸ ਨੂੰ ਆਖਦਾ, ਉਹ ਜੈਨਟ ਰੋਜ਼ ਤਾਂ ਆਉਂਦੀ ਹੈ, ਜੇ ਰੋਜ਼ ਨਹੀਂ ਤਾਂ ਤੀਜੇ ਚੌਥੇ ਦਿਨ ਤਾਂ ਲਾਜ਼ਮੀ ਆਉਂਦੀ ਹੈ ਨਾ ਰੌਣ। ਹੋ ਸਕਦਾ ਕਿ ਕਿਸੇ ਕੰਮ ਵਿੱਚ ਰੁੱਝ ਗਈ ਹੋਵੇ, ਉਹਦੇ ਬੱਚੇ ਜਵਾਨ ਆ, ਉਹਨਾਂ ਦੀ ਜ਼ਿੰਮੇਵਾਰੀ ਉਸ ਉੱਤੇ, ਜਾਂ ਕੋਈ ਸਮੱਸਿਆ ਹੋਊਗੀ ਤੇ ਸ਼ਾਇਦ ਉਹ ਤੈਨੂੰ ਦੱਸ ਕੇ ਤੇਰੇ ਤੇ ਭਾਰ ਨਾ ਪਾਉਣਾ ਚਾਹੁੰਦੀ ਹੋਵੇ। ਇਹੋ ਜਿਹੀ ਮੇਰੀ ਟਿੱਪਣੀ ਰੌਣ ਨੂੰ ਵੀ ਸਕੂਨ ਦਿੰਦੀ। ਇੰਜ ਇੱਕ ਦੂਜੇ ਦੇ ਮਨ ਨੂੰ ਟਿਕਾਉਣ ਵਿੱਚ ਅਸੀਂ ਇੱਕ ਦੂਜੇ ਲਈ ਬੜੇ ਕੰਮ ਆਉਂਦੇ। ਸਾਡਾ ਜੀਵਨ ਇੱਕ ਤਰ੍ਹਾਂ ਨਾਲ ਬਹੁਤ ਹੀ ਧੀਮੀ ਚਾਲ ਚੱਲ ਰਿਹਾ ਸੀ। ਰੌਣ ਅਤੇ ਮੈਂ ਸਿਹਤ ਪੱਖੋਂ ਠੀਕ ਸੀ। ਸਾਲਾਨਾ ਮੈਡੀਕਲ ਜੋ ਸਾਡਾ ਹੁੰਦਾ ਸੀ ਉਸ ਮੁਤਾਬਕ ਅਸੀਂ ਠੀਕ ਸੀ। ਉਸ ਨੂੰ ਸਿਰਫ ਬਲੱਡ ਪ੍ਰੈਸ਼ਰ ਸੀ ਜਿਸ ਦੀ ਉਹ ਗੋਲੀ ਲੈਂਦਾ ਹੁੰਦਾ ਸੀ, ਤੇ ਮੈਨੂੰ ਉਸ ਨੂੰ ਇਹ ਪੁੱਛਣਾ ਪੈਂਦਾ ਸੀ ਕਿ ਉਸਨੇ ਗੋਲੀ ਲੈ ਲਈ ਕਿ ਨਹੀਂ।
ਮੈਂ ਕੋਲੈਸਟਰੋਲ ਦੀ ਗੋਲੀ ਲੈਂਦਾ ਸੀ ਤੇ ਉਹ ਵੀ ਮੈਨੂੰ ਗੋਲੀ ਲੈਣ ਦੀ ਯਾਦ ਕਰਵਾ ਦਿੰਦਾ ਸੀ। ਫਿਰ ਉਹ ਕੁਝ ਹੋ ਗਿਆ ਜਿਸ ਤੋਂ ਰੌਨ ਬਹੁਤ ਦੇਰ ਤੋਂ ਡਰਦਾ ਸੀ। ਇੱਕ ਦਿਨ ਚੁੱਪਚਾਪ ਬ੍ਰਿਟ ਜੈਨਟ ਨੂੰ ਛੱਡ ਕੇ ਚਲਿਆ ਗਿਆ। ਕੋਈ ਦੋ ਕੁ ਮਹੀਨੇ ਬਾਅਦ ਉਸਨੇ ਜੈਨਟ ਨੂੰ ਤਲਾਕ ਦੇ ਪੇਪਰ ਘੱਲ ਦਿੱਤੇ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਇੰਜ ਸਭ ਕੁਝ ਕਿਵੇਂ ਹੋ ਗਿਆ ਸੀ। ਰੌਨ ਨੂੰ ਫਿਕਰ ਸੀ ਕਿ ਜੈਨਟ ਜੋ ਪੰਜਾਹਾਂ ਤੋਂ ਟੱਪ ਚੁੱਕੀ ਸੀ ਕੀ ਕਰੇਗੀ, ਤੇ ਉਹ ਸੋਚਦਾ ਸੀ ਇਸ ਉਮਰ ਵਿੱਚ ਚੰਗੇ ਰਿਸ਼ਤੇ ਦੀ ਆਸ ਘਟ ਜਾਇਆ ਕਰਦੀ ਹੈ। ਉਹ ਰੋਜ਼ ਆਪ ਹੀ ਤੁਰ ਕੇ ਜੈਨਟ ਦੇ ਘਰੇ ਸ਼ਾਮ ਨੂੰ ਜਾਂਦਾ, ਕਿਉਂਕਿ ਜੈਨਟ ਘਰੇ ਬੰਦ ਹੋ ਕੇ ਰਹਿਣ ਲੱਗ ਪਈ। ਉਹ ਬਿਜ਼ਨਸ ਤੇ ਕੁਝ ਚਿਰ ਜਾਂਦੀ ਤੇ ਘਰ ਆ ਕੇ ਬਿਸਤਰ ਤੇ ਪੈ ਜਾਂਦੀ। ਉਸ ਨੂੰ ਇਹ ਸਮਝ ਨਹੀਂ ਸੀ ਪੈ ਰਹੀ ਕਿ ਬ੍ਰਿਟ ਉਸ ਨੂੰ ਇੰਜ ਧੋਖਾ ਕਿਉਂ ਦੇ ਗਿਆ ਸੀ। ਰੌਨ ਨੇ ਆਪਣੇ ਇੱਕ ਪੁਰਾਣੇ ਦੋਸਤ ਰਾਹੀਂ, ਜੋ ਕਿ ਇੱਕ ਸਾਈਕੈਟ੍ਰਿਕ ਸੀ, ਜੈਨਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਜੈਨਟ ਨੂੰ ਫਿਰ ਫਰਕ ਵੀ ਪੈ ਗਿਆ। ਉਸ ਦੀ ਨਸੀਹਤ ਮੰਨ ਕੇ ਜੈਨਟ ਆਪਣੇ ਬਿਜ਼ਨਸ ਤੇ ਫਿਰ ਜਾਣ ਲੱਗ ਪਈ। ਹੌਲੀ-ਹੌਲੀ ਉਹ ਰੌਨ ਕੋਲ ਸ਼ਾਮ ਨੂੰ ਫਿਰ ਆਉਣ ਲੱਗ ਪਈ। ਫਿਰ ਕੁਝ ਦਿਨ ਰੌਨ ਮੇਰੇ ਵੱਲ ਬਹੁਤਾ ਧਿਆਨ ਨਹੀਂ ਸੀ ਦੇ ਰਿਹਾ ਅਤੇ ਮੈਂ ਆਪਣੀ ਇਕੱਲ ਵਿੱਚ ਘਿਰ ਗਿਆ ਸੀ। ਸ਼ੁਕਰ ਇਸ ਗੱਲ ਦਾ ਕਿ ਉੱਨੀ ਦਿਨੀ ਵੀਰ ਰਾਜ ਆਪਣੇ ਪਰਿਵਾਰ ਨੂੰ ਲੈ ਕੇ ਮੈਨੂੰ ਮਿਲਣ ਆ ਗਿਆ। ਉਹ ਹਫ਼ਤਾ ਭਰ ਰਹੇ। ਅਸੀਂ ਸਾਰੇ ਡਿਜ਼ਨੀਲੈਂਡ, ਲਾਸ ਵੇਗਸ ਤੇ ਹਾਲੀਵੁੱਡ ਦੇ ਸਟੂਡੀਓ ਵਗੈਰਾ ਵੇਖਣ ਗਏ। ਮੇਰਾ ਪੋਤਾ ਸੁਖਮਨ ਸਿੰਘ ਤੇ ਪੋਤੀ ਅਜੀਤ ਕੌਰ ਵੱਡੇ ਹੋ ਗਏ ਸਨ। ਇਹਨਾਂ ਦੋਨਾਂ ਦੇ ਨਾਂ ਵੀਰ ਰਾਜ ਅਤੇ ਉਸ ਦੀ ਪਤਨੀ ਨੇ ਮੇਰੇ ਕੋਲੋਂ ਹੀ ਰਖਵਾਏ ਸਨ। ਉਹ ਮੈਨੂੰ ਗ੍ਰੈਂਡਪਾ ਆਖ ਕੇ ਬੁਲਾਉਂਦੇ ਸਨ ਤੇ ਮੇਰੇ ਕੋਲੋਂ ਪੁਰਾਣੀਆਂ ਗੱਲਾਂ ਸੁਣਦੇ ਤੇ ਹੱਸਦੇ। ਉਹ ਦੋਨੋਂ ਤਕਨੀਕੀ ਵਿੱਦਿਆ ਲੈ ਰਹੇ ਸਨ ਤੇ ਆਪਣੇ ਭਵਿੱਖ ਬਾਰੇ ਮੈਨੂੰ ਦੱਸਦੇ ਕਿ ਕਿਵੇਂ ਉਹ ਹਮੇਸ਼ਾ ਰੁੱਝੇ ਰਹਿਣਗੇ। ਇੰਜ ਮੇਰਾ ਇੱਕ ਹਫ਼ਤਾ ਉਹਨਾਂ ਨਾਲ ਲੰਘ ਗਿਆ। ਜਦੋਂ ਉਹ ਸਾਰੇ ਜਾਣ ਲੱਗੇ, ਮੈਂ ਵੀਰ ਰਾਜ ਕੋਲੋਂ ਬਚਨ ਲਿਆ ਕਿ ਉਹ ਘੱਟੋ ਘੱਟ ਇੱਕ ਵਾਰ ਹਫ਼ਤੇ ਵਿੱਚ ਜ਼ਰੂਰ ਮੈਨੂੰ ਫੋਨ ਕਰੇ। ਉਹਨੇ ਹਰ ਹਫ਼ਤੇ ਮੈਨੂੰ ਫੋਨ ਕਰਨ ਦਾ ਵਾਅਦਾ ਕੀਤਾ ਤੇ ਨਾਲ ਹੀ ਉਸ ਦੀ ਪਤਨੀ ਹੁਆਂਗ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਉਹ ਵੀ ਫੋਨ ਕਰਿਆ ਕਰੇਗੀ ਤੇ ਸੁਖਮਨ ਤੇ ਅਜੀਤ ਕੋਲੋਂ ਵੀ ਫੋਨ ਕਰਵਾਇਆ ਕਰੇਗੀ। ਕੀ ਉਹ ਆਪਣੇ ਇਸ ਵਾਅਦੇ ਨੂੰ ਨਿਭਾਉਣਗੇ? ਇਸ ਉੱਤੇ ਮੈਨੂੰ ਪੂਰਾ ਸ਼ੱਕ ਸੀ। ਉਹਨਾਂ ਨੇ ਇੱਕ ਵਾਰ ਵੀ ਮੈਨੂੰ ਇਹ ਨਹੀਂ ਕਿਹਾ ਕਿ ਮੈਂ ਉਹਨਾਂ ਕੋਲ ਰਹਿਣ ਲਈ ਆ ਜਾਵਾਂ। ਇਹ ਗੱਲ ਮੇਰੇ ਅੰਦਰ ਬਹੁਤ ਦੇਰ ਤੀਕ ਰੜਕਦੀ ਰਹੀ। ਮੇਰੇ ਕੋਲ ਜੋ ਪੈਸੇ ਸਨ ਉਸ ਬਾਰੇ ਵੀ ਵੀਰ ਰਾਜ ਨੇ ਕੋਈ ਗੱਲ ਨਹੀਂ ਕੀਤੀ, ਜਿਵੇਂ ਉਹਨਾਂ ਨਾਲ ਉਸ ਦਾ ਕੋਈ ਲੈਣਾ ਦੇਣਾ ਨਾ ਹੋਵੇ। ਜਦੋਂ ਉਹਨੂੰ ਮੈਂ ਪੁੱਛਿਆ ਕਿ ਜੇ ਉਸ ਨੂੰ ਪੈਸੇ ਦੀ ਲੋੜ ਹੈ ਉਹ ਮੇਰੇ ਕੋਲੋਂ ਲੈ ਸਕਦਾ ਹੈ, ਤਦ ਉਸਨੇ ਕਿਹਾ, ਨਹੀਂ ਡੈਡ, ਸਭ ਕੁਝ ਠੀਕ ਹੈ, ਫਿਕਰ ਨਹੀਂ ਕਰਨਾ ਮੇਰਾ। ਇੰਜ ਮੈਨੂੰ ਇੰਨਾ ਕੁ ਸਕੂਨ ਮਿਲਿਆ ਕਿ ਉਹ ਮੇਰੇ ਪੈਸੇ ਉੱਤੇ ਅੱਖ ਨਹੀਂ ਸੀ ਰੱਖੀ ਬੈਠਾ, ਜਿਵੇਂ ਰੌਨ ਦੇ ਪੈਸਿਆਂ ਉੱਤੇ ਜੈਨਟ ਵੀ ਬਿਲਕੁਲ ਅੱਖ ਨਹੀਂ ਸੀ ਰੱਖਦੀ। ਜਦੋਂ ਪੁੱਤਰ ਤੇ ਧੀ ਮਾਂ ਪਿਓ ਦੇ ਪੈਸਿਆਂ ਉੱਤੇ ਅੱਖ ਰੱਖਣ ਲੱਗ ਪੈਣ ਤਾਂ ਸਮਝੋ ਅਸਲ ਰਿਸ਼ਤਾ ਮਰ ਗਿਆ। ਇਹ ਮੇਰੀ ਸੋਚ ਸੀ। ਉਹਨਾਂ ਦੇ ਜਾਣ ਤੋਂ ਕੁਝ ਦਿਨ ਬਾਅਦ ਮੈਂ ਫਿਰ ਇਕੱਲਾ ਰਹਿ ਗਿਆ, ਕਿਉਂਕਿ ਰੌਨ ਅਜੇ ਵੀ ਜੈਨਟ ਵੱਲ ਰੁੱਝਾ ਹੋਇਆ ਸੀ। ਕਦੇ ਉਹ ਆ ਜਾਂਦੀ ਸੀ ਤੇ ਕਦੇ ਰੌਨ ਉਸ ਵੱਲ ਚਲੇ ਜਾਂਦਾ। ਤਕਰੀਬਨ ਦੋ ਮਹੀਨੇ ਬਾਅਦ ਅਸੀਂ ਫਿਰ ਆਪਣੀ ਰੋਜ਼ ਰਲ ਕੇ ਮਿਲ ਬੈਠਣ ਦੀ ਰੂਟੀਨ ਸ਼ੁਰੂ ਕੀਤੀ। ਇੱਕ ਦਿਨ ਮੈਂ ਉਸ ਨੂੰ ਪੁੱਛ ਹੀ ਲਿਆ ਕਿ ਬ੍ਰਿਟ ਜੈਨਟ ਨੂੰ ਤਲਾਕ ਕਿਉਂ ਦੇ ਰਿਹਾ ਸੀ। ਰੌਨ ਨੇ ਮੈਨੂੰ ਵਿਚਲੀ ਗੱਲ ਬਾਰੇ ਕਿਹਾ, ਕੱਲ੍ਹ ਦੱਸਾਂਗਾ। ਮੈਂ ਕਿਹਾ, ਠੀਕ, ਉਂਝ ਕਿਵੇਂ ਹੈ ਜੈਨਟ? ਕੱਲ੍ਹ ਦੱਸਾਂਗਾ, ਅੱਜ ਕੋਈ ਗੱਲ ਨਹੀਂ ਕਰਨੀ, ਰੌਨ ਨੇ ਕਿਹਾ। ਮੈਂ ਅੱਗੇ ਗੱਲ ਛੇੜਨੀ ਚੰਗੀ ਨਾ ਸਮਝੀ, ਨਾਲੇ ਕੱਲ੍ਹ ਵਿੱਚ ਵੀ ਕੀ ਦੇਰ ਸੀ। ਬਾਕੀ ਅਗਲੇ ਭਾਗ ਵਿੱਚ।